ਨੇ ਜਿੱਤਿਆ। ਮੈਂ ਤਾਂ ਦੇਖਣਾ ਵੀ ਭਾਈ ਮੈਨੂੰ ਕਿੰਨੇ ਕੁ ਲੋਕ ਪਿਆਰ ਕਰਦੇ ਆ।
ਜੀ। ਜੀ ਜੀ ਜੀ।
ਮੈਂ ਜਿੱਤ ਜਾਂਦਾ ਆ।
ਜੀ।
ਮੈਂ ਸਾਰਿਆਂ ਦਾ ਧੰਨਵਾਦੀ ਹੋਵਾਂਗਾ, ਰੱਬ ਵਰਗੇ ਲੋਕ ਆ ਜੀ।
ਪਹਿਲ ਦੇ ਆਧਾਰ ਤੇ ਕੀ ਕੰਮ ਕਰਨਾ ਚਾਹੁੰਦੇ ਭਾਜੀ, ਜੇ ਮੰਨ ਲਓ ਪਰਮਾਤਮਾ ਨੇ ਤੁਹਾਨੂੰ ਮੌਕਾ ਦੇ ਦਿੱਤਾ, ਵਾਹਿਗੁਰੂ ਨੇ?
ਜਿਹੜੇ ਮਕਾਨ ਰਹਿੰਦੇ ਆ, ਜਿਹੜੇ ਮਕਾਨ ਰਹਿੰਦੇ ਉਹ, ਜਿਹੜੇ ਪਲਾਟ ਰਹਿੰਦੇ ਉਹ, ਇੱਕ ਇੱਥੇ ਲੋਹੇ ਦਾ ਪਾਈਪ ਪਾਉਣਾ ਪਾਣੀ ਵਾਸਤੇ, ਲਾਈਟਾਂ, ਇਹ ਤਾਰਾਂ ਦੀ ਸਮੱਸਿਆ, ਇਹ ਹੱਲ ਕਰਨਾ ਭਾਈ, ਇਹ ਬਹੁਤ ਜ਼ਰੂਰੀ ਹੈ।
ਹਾਂਜੀ। ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਇਹ ਗ- ਗਲੀ ਮੈਂ ਵੀ ਦੇਖੀ ਸੀ ਬਹੁਤ ਟਾਈਮ ਪਹਿਲਾਂ, ਇਹ ਇੰਟਰਲੋਕ ਤੁਸੀਂ ਕਰਵਾਏ ਹੋਏ ਆ ਭਾਜੀ?
ਇਹ ਮੈਂ ਹੀ ਕਰਵਾਇਆ ਜੀ, ਮੈਂ ਹੀ ਕਰਵਾਇਆ ਜੀ।
ਅੱਛਾ ਜੀ, ਠੀਕ ਹੈ ਜੀ। ਫਿਰ ਤਾਂ ਲੋਕਾਂ ਦਾ ਪਿਆਰ ਆ ਫਿਰ ਤਾਂ ਤੁਸੀਂ ਜੀ।
ਨਹੀਂ, ਸਾਰੇ ਮੇਰੇ ਪਰਿਵਾਰ ਵਧੀਆ ਜੀ, ਮੈਂ ਤਾਂ ਹਰ ਇੱਕ ਤੇ ਵਿਸ਼ਵਾਸ ਕਰਦਾ ਜੀ ਔਰ ਮੈਨੂੰ ਪਿਆਰ ਵੀ ਸਾਰੇ ਕਰਦੇ ਆ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਬਿਲਕੁਲ। ਹਾਂਜੀ, ਹੋਰ ਕੁਝ ਕਹਿਣਾ ਚਾਹੁੰਦੇ ਲਾਸਟ 'ਚ ਕੋਈ ਨਾ?
ਮੈਂ ਬੇਨਤੀ ਕਰਨੀ ਆ ਤਾਂ ਬੇਨਤੀ ਆ, ਕਿਉਂਕਿ ਮੈਂ ਟਾਈਮ ਪਾਸ ਕਰਦਾ, ਮੈਂ ਬਹੁਤਾ ਅਮੀਰ ਬੰਦਾ ਹੈ ਨਹੀਂ ਜੀ।
ਜੀ ਜੀ।
ਆ ਜਿਹੜੀ ਕੰਪੇਨ ਚੱਲਦੀ ਆ, ਇਹ ਪੈਸੇ ਲੋਕਾਂ ਦੇ ਆ।
ਜੀ।
ਮੈਂ ਜਦੋਂ ਕਾਗਜ਼ ਦਾਨ ਕੀਤੇ, ਮੇਰੇ ਕੋਲ ਦੋ ਸੌ ਰੁਪਏ ਸੀ ਉਸ ਦਿਨ, ਮੇਰੇ ਅਕਾਊਂਟ 'ਚ ਦੋ ਸੌ ਇਕਵੰਜਾ ਰੁਪਏ ਸੀਗੇ।
ਅੱਛਾ ਜੀ। ਅੱਛਾ ਜੀ।
ਮੇਰੇ ਜਿਹੜੇ ਬਰਾਬਰ ਖੜੇ ਆ, ਉਹਨਾਂ ਦੇ ਅਕਾਊਂਟ 'ਚ ਅੱਠ ਅੱਠ ਲੱਖ ਰੁਪਈਆ ਆਇਆ, ਅੱਠ ਅੱਠ ਲੱਖ ਰੁਪਈਆ ਜਿਨ੍ਹਾਂ ਨੇ ਸ਼ੋਅ ਕੀਤਾ।
ਅੱਛਾ ਜੀ। ਅੱਛਾ ਜੀ।
ਮੇਰੇ ਅਕਾਊਂਟ 'ਚ ਹੁਣ ਵੀ ਇੰਨੇ ਕੁ ਪੈਸੇ ਆ, ਜਿਹੜੇ ਪੈਸੇ ਮੈਂ ਖਰਚ ਰਿਹਾ ਉਹ ਮੈਨੂੰ ਸਾਰੇ ਪੈਸੇ ਲੋਕੀ ਦੇ ਰਹੇ, ਮੇਰੀ ਮਦਦ ਕਰ ਰਹੇ ਆ।
ਅੱਛਾ ਜੀ। ਜੀ। ਅੱਛਾ ਜੀ। ਠੀਕ ਹੈ ਜੀ।
ਸਾਰਾ ਸ਼ਹਿਰ ਹੀ ਕੋਈ ਜਿਹੜੇ ਆ ਲੱਗੇ ਬੈਨਰ ਲੱਗੇ ਆ, ਉਹ ਵੀ ਲੋਕਾਂ ਨੇ ਬਲੌਕ ਦਿੱਤੇ ਮੈਨੂੰ।
ਅੱਛਾ ਜੀ। ਹਾਂਜੀ। ਅੱਛਾ ਜੀ।
ਜੋ ਮੇਰੀ ਪ੍ਰੋ- ਜਿਹੜੀ ਪਬਲਿਸਿਟੀ ਹੋ ਰਹੀ ਆ, ਸਾਰਾ ਪੈਸਾ ਲੋਕਾਂ ਦਾ।
ਜੀ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ।
ਅੱਛਾ ਜੀ। ਜੀ ਜੀ ਜੀ, ਬਿਲਕੁਲ ਬਿਲਕੁਲ। ਚਲੋ, ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।